ਦੇ ਵਿੱਚ ਭੰਤਨ ਸਿੰਘ ਸਾਹਿਬ ਸਤਿਗੁਰੂ ਛੇੜੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚੋਰੀ ਕਰਨ ਵਾਲੇ ਕੇਸ ਵਿੱਚ ਉਹਦੇ ਵਿੱਚ ਉਹਦੀ ਗ੍ਰਿਫਤਾਰੀ ਹੋ ਚੁੱਕੀ ਆ ਪਰ 2021 ਤੋਂ ਹੁਣ ਅੱਜ 2024 ਆ ਗਿਆ ਬਾਕੀ ਜਿੰਨੇ ਉਹਦੇ ਕੋ ਕਯੂਜ ਦੇ ਆ ਉਹਨਾਂ ਦੇ ਖਿਲਾਫ ਸੈਂਕਸ਼ਨ 295 ਦੀ ਆ ਚੁੱਕੀ ਆ ਪਾਰ ਭਗਵਾਨਤ ਮਾਨ ਦੀ ਸਰਕਾਰ ਵੱਲੋਂ 3 ਸਾਲ ਵੀ ਬੀਤ ਜਾਣ ਤੋਂ ਬਾਅਦ ਅੱਜ ਤੱਕ ਵੀ ਜਿਹੜੀ ਉਹ ਉਹਦੀ ਸੈਂਕਸ਼ਨ ਰਿਪੋਰਟ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ ਇਹਦੇ ਪਿੱਛੇ ਜਿਹੜੇ ਉਹ ਕਿਹੜੇ ਗੁੱਝੇ ਭੇਤ ਆ ਕਿ ਪੰਜਾਬ ਸਰਕਾਰ 3 ਸਾਲ ਦੀ ਉਹ ਸੈਂਕਸ਼ਨ ਜਿਹੜੀ ਹੋਮ ਮਿਨਿਸਟਰੀ ਦੇ ਚਕਾਰਨੀ ਹੁੰਦੀ ਆ ਉਹ ਕਰ ਨਹੀਂ ਸਕੇ ਅਸੀਂ ਹੁਣ ਉਹਨਾਂ ਨਾਲ ਬੈਠ ਕੇ ਇਹ ਗੱਲ ਕਰਕੇ ਆਮ ਜੀ ਦੂਸਰਾ ਜੇ ਅਹਿਮ ਮੁੱਦਾ ਵੀ ਇਹ ਵਕੀਲ ਜਾਣਦਾ ਕਿ 164 ਦੀ ਸਟੇਟਮੈਂਟ ਹੋਈ ਪ੍ਰਦੀਪ ਕਲੇਰ ਦੀ ਉਹ 164 ਦੀ ਸਟੇਟਮੈਂਟ ਦੇ ਵਿੱਚ ਸਿੱਧੇ ਤੌਰ ਤੇ ਬਾਬੇ ਦਾ ਤੇ ਉਹ ਜਿਹੜੇ ਹਨੇਪ੍ਰੀਤ ਆ ਉਹਦਾ ਨਾਮ ਲੈ ਰਿਹਾ ਪੰਜਾਬ ਸਰਕਾਰ 6 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਅੱਜ ਪ੍ਰੋਸੀਕਿਊਸ਼ਨ ਨੂੰ ਇਹ ਡੈਕਸ਼ਨ ਨਹੀਂ ਦੇ ਸਕੀ ਜਾ ਆਪਣੇ ਸਰਕਾਰ ਦੇ ਵਕੀਲਾਂ ਨੂੰ ਆਪਣੇ ਉਹਨਾਂ ਜ਼ਿਲ੍ਹਾ ਪਧਰੀ ਕਿ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਸਮਨਿੰਗ ਦੀ ਐਪਲੀਕੇਸ਼ਨ ਕਰਤਾਰੀ ਦੀ ਐਪਲੀਕੇਸ਼ਨ ਪਾਈ ਆ ਬ੍ਰੰਟ ਕੱਢ ਕੇ ਇਹਦੇ ਪਿੱਛੇ ਕਿਹੜਾ ਗੁੱਜਾ ਭੇਜਿਆ ਇਹ ਵੀ ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਦੂਸਰੀ ਜਿਹੜੀ ਵੱਡੀ ਗੱਲ ਆ ਆ ਮੇਰੇ ਨਾਲ ਸਿਆਲਕਾ ਸਾਹਿਬ ਵੀ ਬੈਠੇ ਆ ਤੇ ਮੈਨੂੰ ਵੀ ਹੋ ਗਏ ਕੋਟਾਂ ਦੇ ਵਿੱਚ ਬਤੌਰ ਵਕੀਲ ਪੇਸ਼ ਹੁੰਦੇ ਨੂੰ ਲੰਮਾ ਸਮਾਂ ਇਹ ਜਿਹੜੀਆਂ 3 ਐਫਆਈਆਰ ਸਿਗੀਆਂ ਐਫਆਈਆਰ 63 117 ਤੋਂ 128 ਇਹ ਤਿੰਨ ਦੀਆਂ ਤਿੰਨ ਜਿਹੜੀਆਂ ਐਫਆਈਆਰ ਦੇ ਆ ਇਹ ਥਾਣਾ ਜਿਹੜਾ ਬਾਜਾਖਾਨਾ ਉਹਦੇ ਵਿੱਚ ਇਹ ਦਰ ਗਿਆ ਤੇ ਇਹ ਤਿੰਨਾਂ ਕੇਸਾਂ ਦੇ ਵਿੱਚ ਪ੍ਰਦੀਪ ਕਲੇਰ ਜਿਹੜਾ ਆ ਉਹ ਦੋਸ਼ੀ ਆ ਮੈਂ ਕਿਉਂਕਿ ਅੱਜ ਸਾਰੇ ਜਿੰਨੇ ਪਾਕ ਤੁਹਾਡੇ ਕੋਲ ਲੈ ਕੇ ਆਇਆ ਕੋਟਾਂ ਦੇ ਆਰਡਰ ਲੈ ਕੇ ਆਇਆ ਆ ਡਿਕਲੇਅਰ ਹੋਇਆ ਜਿਹੜਾ ਪੀਓ ਇਹ ਮੈਂ ਤਾਂ ਦਰਸਾ ਰਿਹਾ ਕਈ ਹੋ ਹੋਈ ਗੱਲ ਹਵਾ ਚ ਚਲਾਈ ਜਾਂਦੇ ਆ ਤੇ ਮੈਂ ਪੁੱਛਣਾ ਚਾਹਦਾ ਭਗਵਾਨ ਜੀ ਮਾਨ ਸਾਹਿਬ ਨੂੰ ਕਿ ਮੇਰਾ ਆਪਣਾ ਜ਼ਿੰਦਗੀ ਦਾ ਬਤੌਰ ਵਕੀਲ ਤਜਰਬਾ ਕਿ ਜੇ ਕੋਈ ਪਘੋੜਾ ਸਾਲ ਰਹੇ 2 ਸਾਲ ਰਹੇ 3 ਸਾਲ ਰਹੇ ਕੋਰਟ ਦੇ ਵਿੱਚੋਂ ਛੇਤੀ ਉਹਦੀ ਕਦੇ ਜ਼ਮਾਨਤ ਨਹੀਂ ਹੁੰਦੀ ਉਹਦੇ ਨਾਲ ਦੀ ਨਾਲ ਫਿਰ ਇੱਕ ਜਿਹੜੀ ਹੋਰ ਵੱਡੀ ਗੱਲ ਆ ਕਿ ਅਪਰੂਵਲ ਬਣ ਜਾਏ ਬੰਦਾ ਅਪਰੂਵਰ ਬਣ ਜਾਏ ਪਹਿਲੀ ਤਾਂ ਇਹ ਗੱਲ ਆ ਕਿ ਜਿਹੜੇ ਪੁਲਸ ਨੇ ਉਹਨੂੰ ਗ੍ਰਿਫਤਾਰ ਕੀਤਾ ਐਫਆਈਰ ਨੰਬਰ 3 ਰੇਡ ਦੇ ਵਿੱਚ ਤੇ ਉਸੇ ਥਾਣੇ ਦੇ ਵਿੱਚ ਜਿਹਦੇ ਵਿੱਚ ਪੀਓ ਦਾ ਲਿਖਿਆ ਆ ਹੁੰਦਾ ਇੱਕ ਬੋਰਡ ਲੱਗਾ ਆ ਹੁੰਦਾ 117 ਤੇ 128 ਦੇ ਵਿੱਚ ਉਹ ਜਿਹੇ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ ਕਿਹੜੇ ਗੁੱਜੇ ਭੇਜਿਆ ਕਿ ਤਿੰਨਾਂ ਤਿੰਨਾਂ ਦੇ ਵਿੱਚੋਂ ਸਿਰਫ ਇੱਕ 'ਚ ਗ੍ਰਿਫਤਾਰ ਕੀਤਾ ਜਾਂਦਾ ਦੋਏ ਦੋਹੇ ਕੇਸਾਂ ਦੇ ਵਿੱਚ ਉਸੇ ਥਾਣੇ ਦੀ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਕਰ ਲਈ ਤੇ ਫਿਰ ਉਦੋਂ ਵੱਡੀ ਗੱਲ ਪਰ ਅਪਰੂਵਰ ਆ ਤੇ ਅਪਰੂਵਰ ਦਾ ਮੂਨ ਹੁੰਦਾ ਜਿੰਨੇ ਚ ਪ੍ਰੈਸਿਪੂਟਿਸ਼ਨ ਜਿਹੜੀ ਆਪਣੇ ਐਵੀਡੈਂਸ ਕੰਪਲੀਟ ਨਹੀਂ ਹੁੰਦੀ ਉਹਨਾਂ ਚਿਰ ਮੇਰਾ ਆਪਣਾ ਤਜਰਬਾ ਕਹਿੰਦਾ ਕਿ ਇਹ ਉਹ ਬੰਦੇ ਨੂੰ ਉਹਨਾਂ ਚਿਰ ਬੇਲ ਨਹੀਂ ਦਿੱਤੀ ਜਾਂਦੀ ਕਿਉਂਕਿ ਅਪਰੂਵਰ ਮਤਲਬ ਕਿ ਸਰਕਾਰੀ ਗਵਾਹ ਬਹਿਦੇ ਮਾਪੇ ਨੂੰ ਆਪਾਂ ਕਨਫੈਸ਼ਨ ਕਹਿੰਨੇ ਆ ਤੇ ਇਹ ਕਿਹੜੀ ਸੀ ਇਹਦੇ ਪਿੱਛੇ ਸੌਦੇਬਾਜ਼ੀ ਕੀ ਸੀ ਕਿ 2 ਮਹੀਨੇ ਦੇ ਵਿੱਚ ਬੇਲ ਕਰਵਾ ਦਿੱਤੀ ਤੇ ਇੱਕ ਮੇਰਾ ਹੋਰ ਵੀ ਆ ਜ਼ਿਲ੍ਹੇ ਕੋਰਟ ਚੋਂ ਵੀ ਬਰਾਂਡ ਜਾਰੀ ਹੁੰਦੇ ਆ ਬੰਦੇ ਦੇ ਉਹਦੇ ਵਿੱਚ ਸਪੈਸੀਫਿਕ ਲਿਖਿਆ ਜਾਂਦਾ ਕਿ ਇਸ ਕੇਸ 'ਚ ਇਹਦੀ ਜ਼ਮਾਨਤ ਹੋ ਗਈ ਆ ਜੇ ਕਿਸੇ ਹੋਰ ਕੇਸ 'ਚ ਲੀਂਦਾ ਨਹੀਂ ਤੇ ਫੇਰ ਇਹ ਇਹਨੂੰ ਛੱਡ ਦਿੱਤਾ ਜਾਵੇ ਤੇ ਕੀ ਪੁਲਿਸ ਦੀਆਂ ਅੱਖਾਂ ਬੰਦ ਕੰਨ ਬੰਦ ਆ ਕਿ ਦੋਵੇਂ ਦੋ ਕੇਸਾਂ ਦੇ ਵਿੱਚ ਉਹ ਪਹਿਲਾਂ ਦਾ ਥਾਣੇ ਨੇ ਅੱਖਾਂ ਮੀਟੀਆਂ ਆ ਭਈ ਗ੍ਰਫਤਾਰੀ ਨਹੀਂ ਪਾਰ ਐ ਸੇਮ ਥਾਣਾ ਤੇ ਦੂਜੀ ਫਿਰ ਕੋਰਟ ਤੋਂ ਵੀ ਆਰਡਰ ਹੁੰਦੇ ਪਏ ਇਹ ਪਾਈਜੇ ਕਿਸੇ ਹੋਰ ਕੇਸ ਚ ਜੜੇਂਦਾ ਨਹੀਂ ਤੇ ਜਿਹੜੇ ਗੇਲ ਤੋਂ ਰਿਹਾਈ ਹੁੰਦੀ ਆ ਉਸ ਵੇਲੇ ਲਿਖਿਆ ਜਾਂਦਾ ਪਈ ਹੋਰ ਕੇਸ ਨਹੀਂ ਇਹਦੇ ਤੇ ਕੋਈ ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਕਿਹੜੀ ਸੌਦੇਬਾਜ਼ੀ ਸੀ ਜਿਹੜੀ ਇਹ ਤਿੰਨਾਂ ਕੇਸਾਂ ਦੇ ਵਿੱਚ ਗ੍ਰਿਫਤਾਰੀ ਨਾ ਪਾਉਣੀ ਫਿਰ ਅਪਰੂਵਰ ਬਣਾ ਕੇ ਬੇਲ ਕਰਵਾਉਣੀ ਇਹਦੇ ਪਿੱਛੇ ਇੱਕ ਢੋਂਗੀ ਸਾਜ਼ਿਸ਼ ਆ ਇਹ ਦੋਹਾਂ ਕਾਰਜਾਂ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਅੱਜ ਚਿੱਠੀ ਲਿਖ ਰਹੇ ਆ ਉਹਨਾਂ ਨੂੰ ਮਿਲ ਕੇ ਡੈਪੂਟੇਸ਼ਨ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਅਚੇਚੇ ਤੌਰ ਤੇ ਇਹ ਦੋ ਗੱਲਾਂ ਦਾ ਜਵਾਬ ਮੰਗਦਾ ਕਿ ਬਾਬੇ ਨੂੰ ਐਨਾ ਚਿਰ ਹੋਣ ਦੇ ਜੇਲ੍ਹ ਦੇ 21 ਤੋਂ ਗ੍ਰਿਫਤਾਰੀ ਹੋਣ ਦੇ ਬਾਵਜੂਦ ਸੈਂਕਸ਼ਨ ਨਾ ਦੇਣਾ ਤੇ ਦੂਜਾ ਉਹ ਪ੍ਰਦੀਪ ਕਲੇਰ ਦਾ ਉਹਦਾ ਕਨਫੈਸ਼ਨ ਹੋ ਜਾਣਾ ਕਨਫੈਸ਼ਨ ਹੋਣ ਦੇ ਬਾਵਜੂਦ ਪ੍ਰੋਸੀਕਿਊਸ਼ਨ ਨੇ ਹਾਲੇ ਤੱਕ ਕੋਈ ਹਾਂ ਨਹੀਂ ਕੀਤਾ ਕਿ ਕੋਰਟ ਜੀ ਐਪਲੀਕੇਸ਼ਨ ਮੂਵ ਕਰਕੇ ਉਹਨਾਂ ਨੂੰ ਐਜ ਅਕਿਊਜ਼ਡ ਜਿਹੜਾ ਆ ਉਹ ਸਮਨ ਕੀਤਾ ਜਾਵੇ। ਸੋ ਇਹ ਆ ਜਿਹੜੇ ਆ ਮੈਂ ਤੁਹਾਨੂੰ ਦੋ ਜੇ ਤੁਸੀਂ ਲੈਣੇ ਹੋਣ ਤਾਂ ਮੇਰੇ ਕੋਲ ਲੈ ਵੀ ਸਕਦੇ ਆ। ਆ ਇਹਦੇ ਵਿੱਚ ਜਿਹੜੇ ਪੀਓ ਦੀਆਂ ਕਾਰਵਾਈਆਂ ਹੋਈਆਂ ਨੇ ਕੋਰਟ ਵੱਲੋਂ ਔਰ ਇਹਦੀ ਅਟੈਚਮੈਂਟ ਹੋਈ ਆ ਪ੍ਰਾਪਰਟੀ ਦੀ। ਆ ਹੈਗੀਆਂ ਜਿਹੜੀਆਂ ਤੁਹਾਡੀਆਂ ਚਲਾਨ ਦੀਆਂ 1738 ਦੀਆਂ ਇਹਦੇ ਵਿੱਚ ਆ ਆ ਹੈਗੀ ਐਫਆਈ ਨੰਬਰ 117 ਪਰ ਡੈਕਸ਼ਨ ਐਂਡ ਹੈ ਕਮ ਇਨ ਡਿਸਐਗਰੀਮੈਂਟ ਪਾ ਦਾ ਕਲੋਜ਼ਰ ਰਿਪੋਰਟ ਇਹ ਜਿਹੜੀ ਉਹ ਹੈਗੀ ਆ ਇਹਨਾਂ ਨੇ ਕੀਤਾ ਕੀ ਸੀ ਇਹ ਜਿਲੇ ਇਹਨਾਂ ਨੇ ਆ ਐਪਲੀਕੇਸ਼ਨ ਵੀ ਨਹੀਂ ਵੀ ਮੂਵ ਕੀਤੀ ਸੀ सीबीआई ਨੇ ਕਿ ਸਾਡੀ ਜਿਹੜੀ 1738 ਦੀ ਰਿਪੋਰਟ ਆ ਇਟ ਸ਼ੁਡ ਬੀ ਕੈਪਟ ਇਨ ਅਵਿਐਂਸ ਕਿ ਸਾਨੂੰ ਫਾਰਦਰ ਦੇਤੀ ਜਾਵੇ ਪਾਰੇ ਨੂੰ ਐਜ ਦੀ ਐਜ ਇਟ ਇਜ ਪੈਂਡਿੰਗ ਰੱਖ ਲਿਆ ਜਾਵੇ ਫਿਰ ਅਸੀਂ ਇਸੇ ਕੋਰਟ ਦੇ ਵਿੱਚ ਅਸੀਂ 5 11 ਸੌਰੀ 6 11 19 ਨੂੰ ਆਹ ਸਰਟੀਫਾਈਡ ਕਾਪੀ ਆ ਇਸੇ ਆਬਜੈਕਸ਼ਨ ਪਟੀਸ਼ਨ ਦਿੱਤੀ ਆ ਉਸੇ ਕੋਰਟ ਦੇ ਵਿੱਚ ਕਿ ਜਿਹੜੀ ਇਹ ਰਿਪੋਰਟ ਭੇਜੀ ਆ ਇਹਨਾਂ ਨੇ ਕਲੋਜ਼ਰ ਰਿਪੋਰਟ ਇਹ ਸਰਾਸਰ ਗਲਤ ਆ ਤੇ ਇਹਤੇ ਮੈਨੂੰ ਬਹੁਤ ਵੱਡਾ ਇਤਰਾਜ ਆ ਕਿਉਂਕਿ ਜੇਲੇ ਕਲੋਜ਼ਰ ਰਿਪੋਰਟ ਜਾਂਦੀ ਆ ਜਾਂ ਕੋਈ ਕਈ ਵਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਆਪਾਂ ਕੋਰਟਾਂ ਦੇ ਵਿੱਚ ਕੋ ਕੇਸ ਖਤਮ ਕਰ ਲਈ ਇੱਕ ਤਾਂ ਕੁਐਸ਼ਿੰਗ ਹੁੰਦੀ ਐ ਦੂਜੀਆਂ ਕੋਰਟਾਂ ਚ ਚੱਲ ਜਾਂਦੇ ਉਹਦੇ ਵਿੱਚ ਫੇ ਮਦਈ ਦੀ ਸਹਿਮਤੀ ਲਈ ਜਾਂਦੀ ਆ ਕਿ ਤੂੰ ਇਸ ਰਿਪੋਰਟ ਨਾਲ ਸਹਿਮਤ ਹੈਂ ਇਹ ਅਸੀਂ ਕਲੋਜ਼ਰ ਰਿਪੋਰਟ ਦੇ ਓਬਜੈਕਸ਼ਨ ਦਿੱਤੇ ਆ ਅਸੀਂ ਬਿਲਕੁਲ ਸਹਿਮਤ ਨਹੀਂ ਕਲੋਜ਼ਰ ਰਿਪੋਰਟ ਜਿਹੜੀ ਆ ਇਹ ਖਤਮ ਕੀਤੀ ਜਾਵੇ ਅਸੀਂ ਬਿਲਕੁਲ ਸਹਿਮਤ ਨਹੀਂ ਔਰ ਇਹਦੇ ਵਿੱਚ ਅਸੀਂ ਆ ਨਾਲ ਇੱਕ ਐਫੀ ਡੈਪ ਦੇ ਆ 5951119 ਦਾ ਇੱਕ ਕੁਲਵਿੰਦਰ ਸਿੰਘ ਦਾ ਐਫੀ ਡੈਪਟ ਆ ਇਹ ਐਫੀ ਡੈਪਟ ਤੁਸੀਂ ਦੇਖੋਗੇ ਇਹਦੇ ਵਿੱਚ ਸਾਰੇ ਦਾ ਸਾਰਾ ਉਹੀ ਡਿਸਕਸ ਕੀਤਾ ਗਿਆ ਜਿਹੜਾ ਐਜ਼ ਇਟ ਇਜ਼ ਕਿ ਇਹ ਜਿਹੜੀ ਕਲੋਜ਼ਰ ਰਿਪੋਰਟ ਆ ਮੈਂ ਇਹਦੇ ਨਾਲ ਸਹਿਮਤ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਸਾਰੀਆਂ ਮੈਂ ਕਾਪੀਆਂ ਸਰਟੀਫਾਈਡ ਉਥੋਂ ਲੈ ਕੇ ਆਇਆ ਤਾਂ ਕਿ ਤੁਹਾਡੇ ਰੂਬ ਰੂਬ ਹੀ ਹੋ ਜਵੇ ਸਾਰੀ ਗੱਲ ਕਈ ਵਾਰੀ ਮਿਸ ਇੰਟਰਪ੍ਰੀਟੇਸ਼ਨ ਨਹੀਂ ਇੰਨੀ ਕਰ ਦਿੱਤੀ ਜਾਂਦੀ ਆ ਕਿ ਹਰ ਇੱਕ ਪੱਖ ਤੇ ਮੈਨੂੰ ਸਮਝ ਨਹੀਂ ਲੱਗਦੀ ਭਈ ਜੇ ਇੱਕ ਬੰਦਾ ਰਟਾਇਰ ਹੋ ਚੁੱਕਾ ਕਿਹੜੀ ਆਪਾਂ ਬੱਲੇ ਬੱਲੇ ਨੂੰ ਪਾਇਂ ਠੀਕ ਆ ਤੁਸੀਂ ਐਸਆਈਟੀ ਦੇ ਦੌਰ ਦੇ ਉੱਤੇ ਆਪਣੀ ਇਨਵੈਸਟੀਗੇਸ਼ਨ ਕੀਤੀ ਜੀ ਆਇਆਂ ਨੂੰ ਪਰ ਐਟ ði ਸਟੇਜ ਐਵੇਂ ਜਿਹੜੀਆਂ ਇਹ ਗੱਲਾਂ ਕਰਨੀਆਂ ਤੇ ਖਾਸ ਕਰਕੇ ਸ਼ੋਵਣੀ ਕਮੇਟੀ ਨੂੰ ਟਾਰਗੇਟ ਕਰਨਾ ਮੈਂ ਸਮਝਦਾ ਇਹ ਬਹੁਤ ਮੰਦ ਭਾਗਾ ਆ ਇਦੇ ਪਿੱਛੇ ਆਬਜੈਕਟ ਕੀ ਹੈ ਤਾਂ ਹੁਣ ਉਹ ਹੀ ਦੱਸ ਸਕਦੇ ਆ ਪਰ ਮੈਂ ਜਿਹੜਾ ਆਪਣਾ ਬਾਰਸ਼ਣ ਦੇ ਦਿੱਤਾ ਮੈਂ ਬਿਦ ਫੈਕਟਸ ਦਿੱਤਾ ਹੈ ਸੋ ਥੈਟ ਇਹ ਕਲੀਅਰ ਹੋ ਜਾਏ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਆ ਮਤਾ 17 7 19 ਦਾ ਅੱਜ ਤੋਂ ਲਗਭਗ ਸਾਢੇ 3 ਸਾਲ ਪਹਿਲਾਂ ਦਾ ਇਹ ਐਗਜ਼ੈਕਟਿਵ ਦੇ ਵਿੱਚ ਅਸੀਂ ਉਦੋਂ ਡਾਇਰੈਕਸ਼ਨ ਦਿੱਤੀ ਸੀ ਉਦੋਂ ਮੈਂ ਜਨਰਲ ਸਕੱਤਰ ਸੀ ਕਿ ਇਹ ਜਿਹੜਾ ਆ ਇਹ ਕਿ ਇਸ ਅਸੀਂ ਫਾਈਲ ਨਹੀਂ ਹੋਣ ਆਪਣੀ ਤਾਂ ক্লোਜਰ ਰਿਪੋਰਟ ਜਿਹੜੀ ਆ ਉਹਦੇ ਨਾਲ ਸਹਿਮਤ ਨਹੀਂ ਫਿਰ ਅਸੀਂ ਪ੍ਰੋਪਰ ਕੋਰਟਾਂ 'ਚ ਮੂਵ ਹੋਏ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਰੋਜ਼ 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 ਇਹ ਆਪਾਂ ਨਵੀਂ ਤੋਂ ਨਵੀਂ ਗੱਲ ਕੱਢਣੀ ਮੈਂ ਚਾਹਦਾ ਨਹੀਂ ਸੀ ਕਿ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਮਸਲਾ ਪਿਆ ਉਹਨਾਂ ਚਿਰ ਕਿਸੇ ਪੱਖ ਦੀ ਗੱਲ ਨਾ ਕਰਾਂ ਪਰ ਕਿਉਂਕਿ ਪੱਖ ਨਾਲ ਨਹੀਂ ਸੰਬੰਧਿਤ ਇਹ ਗਵਰਨਮੈਂਟ ਦੇ ਨਾਲ ਸੰਬੰਧਿਤ ਆ ਸਰਕਾਰ ਦੇ ਨਾਲ ਸਬੰਧਤ ਆ অলਰੈਡੀ ਕੇਸ ਚੱਲ ਰਹੇ ਆ ਉੱਥੇ ਸੋ ਭਗਵਾਨ ਦਮਨ ਜੀ ਨੂੰ ਹੁਣ ਅਸੀਂ ਅਜੇ ਮੇਰੀ ਸੁਣਨਗੇ ਵੀ ਤਾਂ ਵੀ ਸਾਨੂੰ ਟਾਈਮ ਦੇ ਦੇਣ ਤੇ ਨਹੀਂ ਤਾਂ ਅਸੀਂ ਟਾਈਮ ਤਾਂ ਆਨਲਾਈਨ ਵੀ ਅਪਲਾਈ ਕਰਾਂਗੇ ਚਿੱਠੀ ਵੀ ਭੇਜਾਂਗੇ ਤੇ ਇੱਕ ਲੈ ਕੇ ਡੈਪੂਟੇਸ਼ਨ ਵੀ ਜਾਵਾਂਗੇ ਸ਼ੋਮਣੀ ਕਮੇਟੀ ਦਾ ਕਿ ਸਾਨੂੰ ਆ ਦੱਸਿਆ ਜਾਵੇ ਕਿ ਆ ਜਿਹੜੀਆਂ 2-3 ਗੱਲਾਂ ਜੱਗੋਂ ਤੇਰਵੀਆਂ ਹੋਈਆਂ ਇਹਦੇ ਪਿੱਛੇ ਕਿਹੜਾ ਰੀਜ਼ਨ ਮੋਟਿਵ ਆ ਕਿਹੜੀ ਐਡੀ ਵੱਡੀ ਤੁਹਾਡੀ ਜਿਹੜੀ ਕੋਈ ਮਜਬੂਰੀ ਆ ਕਿ ਤੁਸੀਂ ਉਹਨੂੰ ਸਾਦ ਨੂੰ ਨਾ ਉਹਦੇ ਵਿੱਚ ਉਹਦੇ ਦੇ ਰਹੇ ਸੈਂਕਸ਼ਨ ਦੇ ਰਹੇ ਨਾ ਉਹਦੇ ਵਿੱਚ ਤੁਸੀਂ ਦੂਜੀ ਐਪਲੀਕੇਸ਼ਨ ਮੂਵ ਕਰ ਰਹੇ ਆ ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਾਸਟ ਵੀ ਦਿੱਤਾ ਮੈਂ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਇਹ ਵੀ ਕਹਿਣਾ ਚਾਹਨਾ ਕਿ ਸਮਾਜਲੇ ਮਿਲਿਆ ਆਂ ਅਸੀਂ ਜਾਵਾਂਗੇ ਤਾਂ ਆਪਣੇ ਤੌਰ ਦੇ ਉੱਤੇ ਵੀ ਤੇ ਜੇ ਇਦਾਂ ਵੀ ਸਾਨੂੰ ਸਮਾਂ ਦੇ ਦੇਣ ਫੇਰ ਵੀ ਜਾ ਕੇ ਉੱਥੇ ਉਹਨਾਂ ਦੇ ਕੋਲ ਐਜਟ ਜੀ ਆਪਣਾ ਡੈਪੂਟੇਸ਼ਨ ਸਾਰੇ ਜਿੰਨੇ ਵੀ ਆ ਸਾਡੀਆਂ ਗੱਲਾਂ ਉਹ ਉੱਥੇ ਜਾ ਕੇ ਉਹਨਾਂ ਕੋਲੋਂ ਮੂੰਹੋਂ ਮੋਹੇ ਵੀ ਜੜੀਆਂ ਮੰਗ ਕਰਾਂਗੇ ਪਤਾ ਜੀ ਟੈਕਨੀਕਲੀ ਜਿਹੜਾ ਇਹ ਪੜਾਇਆ ਇਹਨਾਂ ਨੇ ਤੁਹਾਨੂੰ ਕਿਹਨਾਂ ਪਰ ਇੱਕ ਕੋਰਟ ਨੇ ਬਣਾਉਣਾ ਜਾਂ ਸਰਕਾਰ ਨੇ ਬਣਾਉਣਾ ਕਿਹਨੂੰ ਜੀ ਜਦੋਂ ਪ੍ਰਦੀਪ ਜੀ ਨੇ ਤੁਸੀ ਕਿਹਾ ਪੂਰ ਬਣਾ ਲਿਆ ਹਾਂ ਕੀ ਕਾਨੂੰਨੀ ਕਿਉਂਕਿ ਤੁਸੀ ਕਿਹਾ ਨਹੀਂ ਪਾ ਇਹ ਕੋਰਟ ਨਹੀਂ ਬਣਾਉਂਦੀ ਇਹ ਪ੍ਰੋਸੀਕਿਊਸ਼ਨ ਬਣਾਉਂਦੀ ਆ ਜੀ ਕਿਉਂਕਿ ਪ੍ਰੋਸੀਕਿਊਸ਼ਨ ਤੁਹਾਨੂੰ ਚੇਤਾ ਹੁਣਾ ਇੱਕ ਮਦਈ ਹੁੰਦਾ ਇੱਕ ਉਹਦੇ ਗਵਾਹ ਹੁੰਦੇ ਆ ਇਹ ਜਿਹੜਾ ਮਲਜਮ ਆ ਮਲਜਮਾਂ ਦੇ ਵਿੱਚੋਂ ਇੱਕ ਬੰਦਾ ਪ੍ਰੂਵਰ ਬਣ ਜਾਂਦਾ ਕਿ ਹਾਂ ਮੈਂ ਵੀ ਇਸ ਵਿੱਚ ਸਹਿਮਤ ਆ ਇਹ ਹੋਣ ਦਾ ਨਹੀਂ ਕਨਫੈਸ਼ਨਲ ਸਟੇਟਮੈਂਟ ਦੀ ਹੁੰਦੀ ਆ 164 ਦੀ ਸਟੇਟਮੈਂਟ ਤਾਂ ਕਰਵਾ ਲੈਂਦੇ ਆ ਕੋਟਾਂ ਇਸ ਕਰਕੇ ਕਰ ਲੈਂਦੀਆਂ ਵੀ ਇਹ ਆਪਣੇ ਇੱਕ ਇਹ ਤਾਂ ਆਪਣੇ ਹੱਥ ਨਾਲ ਹੀ ਹਿੰਦੀ 'ਚ ਲਿਖ ਕੇ ਦਿੰਦੀ ਆ ਸੋ ਦੈਟ ਕੱਲ ਨੂੰ ਇੱਕ ਸਬੂਤ ਬਣ ਜਾ ਕਈ ਵਾਰੀ ਮੁਕਰ ਵੀ ਜਾਂਦੇ ਆ ਤੇ ਅੱਜ ਤੱਕ ਦਾ ਮੇਰਾ ਤਜਰਬਾ 164 ਵਾਲਾ ਜਿਹੜਾ ਨਾਮ ਹੀ 164 ਦੀ ਕੀਤੀ ਹੋਵੇ ਉਦਾਂ ਹੀ ਪ੍ਰੂਵਰ ਬਣ ਜਾਏ ਉਹਦਾ ਕਿਉਂਕਿ 164 ਦੀ ਸਟੇਟਮੈਂਟ ਵੀ ਲਿਖੀ ਜਾਂਦੀ ਆ ਤੇ ਉਹਨੂੰ ਛੱਡਦੇ ਨਹੀਂ ਤਿਲ ਦਿਨ ਕਿ ਉਹਦੀ ਪਿੰਡ ਗਵਾਹੀ ਨਹੀਂ ਹੁੰਦੀ ਸੋ ਇਹੋ ਹੀ ਤਾਂ ਇਹਦੇ ਪਿੱਛੇ ਕਿਹੜੀ ਘਟਨਾ ਹੈ ਉਹੋ ਹੀ ਤਾਂ ਅਸੀਂ ਪੁੱਛਣਾ ਚਾਹੁੰਦੇ ਆਂ ਸਖਤ ਮਾਮਲਿਆਂ ਦੇ ਵਿੱਚ ਕੋਈ ਵੀ ਸਰਕਾਰੀ ਇਨਸਾਫ ਦੇ ਕੇ ਰਾਜੀ ਨਹੀਂ ਇੱਕ ਪਾਸੇ ਤਾਂ ਭਗੌਂਤ ਮਾਨ ਹੁੰਦੀ ਆ ਰਾਮ ਰੀਵ ਨੂੰ ਗ੍ਰਿਫਤਾਰ ਨਹੀਂ ਤੋਂ ਛੱਡ ਦੇਰੇ ਦੂਜੇ ਪਾਸੇ ਅਮਰਪਾਲ ਜਿਹੜਾ ਜਿੱਤ ਗਿਆ ਉਹਨੂੰ ਛੱਡ ਕੇ ਲੱਗ ਜੀ ਨਹੀਂ ਐਨਐਸਏ ਵਿਧਾਨਦੇ ਨੇ ਉਦੀ ਵੀ ਗੱਲ ਕੀਤੀ ਜਾਏਗੀ ਕਿ ਸਖਤ ਇਨਸਾਫ ਦਿੱਤਾ ਜਾਵੇ ਅੱਗੇ ਚੱਲਿਆ ਜਾਵੇ ਸਾਰੇ ਪਾਸੇ ਦੇਖੋ ਜਿਲੇ ਜਾਵਾਂਗੇ ਉੱਥੇ ਫੇ ਸਾਰੀਆਂ ਗੱਲਾਂ ਕਰਾਂਗੇ ਨਾ ਪਏ ਇਹ ਝੂਠੇ ਸਾਥ ਦੇ ਮੁੱਦੇ ਦੇ ਉੱਤੇ ਪਹਿਲਾਂ ਕਾਂਗਰਸ ਇਨਾਂ ਚ ਲੰਬਾ 5 ਸਾਲ ਆਪਣਾ ਖਿੱਚਮ ਖਿੱਚ ਕਰ ਗਈ ਹੁਣ 3 2 ਸਾਲ ਇਹਨਾਂ ਦੇ ਪੂਰੇ ਹੋ ਗਏ ਆ ਤੇ ਹੁਣ ਇਹ ਖਿੱਚਮ ਖਿੱਚ ਕਰੀ ਜਾਂਦੇ ਆ ਇਹ ਇਹੋ ਦਾ ਪੁੱਛਣਾ ਪਏ ਤੇ ਪਿੱਛੇ ਦੱਸੋ ਕੀ ਗੱਲ ਆ ਬਾਕੀ ਜਿਲੇ ਸਮਾਂ ਮਿਲ ਗਿਆ ਸਾਰਿਆਂ ਉਸੇ ਡਿਟੇਲ ਦੇ ਵਿੱਚ ਬੈਠ ਕੇ ਗੱਲਾਂ ਕਰਦੇ ਆ ਮਾਨਸ ਜੀ ਤੁਸੀਂ ਕੀ ਡੂੰਗੀ ਸਾਜ ਜੀ ਕੀ ਲੱਗਦਾ ਇਹਦੇ ਪਿੱਛੇ ਕੌਣ ਆ ਪ੍ਰਦੀਪ ਕੇ ਦਾ ਮਾਮਲਾ ਵੀ ਕਰਦਾ ਇਹਦੇ ਪਿੱਛੇ ਸਿੱਧੀ ਪੰਜਾਬ ਸਰਕਾਰ ਆ ਕਿਉਂ ਪੰਜਾਬ ਸਰਕਾਰ ਇਹਦਾ ਦੀਦਾ ਹੀ ਆ ਮੈਂ ਦੋ ਤਿੰਨ ਗੱਲਾਂ ਜਿਹੜੇ ਤੁਹਾਡੇ ਨੁਕਤੇ ਸਾਹਮਣੇ ਰੱਖੇ ਆ ਉਹ ਨੁਕਤੇਆਂ ਨੂੰ ਤੇ ਫਿਰ ਐਜ਼ ਇਟ ਇਜ਼ ਇਹਨਾਂ ਦਿਨਾਂ ਦੇ ਵਿੱਚ ਉਹਨੂੰ ਇੱਕ ਪੇਸ਼ ਕੀਤਾ ਜਾਣਾ ਮੈਂ ਦੇਖੋ ਇੱਕ ਹੋਰ ਤੁਹਾਡੇ ਤੁਸੀਂ ਹੁਣ ਮੈਨੂੰ ਸਵਾਲ ਕੀਤਾ ਇੱਕ ਬੰਦਾ ਜਿਹੜਾ ਜਿਹਨੇ ਗੁਰੂ ਮਹਾਰਾਜ ਦਾ ਆਂਗ-ਆਂਗ ਗਲੀਆਂ 'ਚ ਖਲਾ ਰਿਆ ਉਸ ਕੇਸ ਦਾ ਇਹ ਦੋਚੀ ਆ ਤੇ ਫਿਰ ਉਹਦਾ ਆਪ ਵੀ ਆਪਾਂ ਅੱਜ ਸਹਾਰਾ ਲੈ ਰਹੇ ਆਂ ਪਹਿਲਾਂ ਆਪਾਂ ਐਲੀਗੇਸ਼ਨ ਲਾਉਣੇ ਫਿਰ ਝੂਠੇ ਸਾਥ ਦਾ ਫਲਾਨਾ ਉਹਦਾ ਚੇਲਾ ਹੋਵੇ ਫਿਰ ਗੁਰੂ ਮਹਾਰਾਜ ਦੀ ਏਡੀ ਵੱਡੀ ਬਿਆਦਬੀ ਕਰਤੀ ਜਾਵੇ ਇਹ ਹੋਣ ਵੀ ਸੱਚ ਬੋਲਦਾ ਜਿਹੜੇ ਆਪਾਂ ਸਹਾਰਾ ਲੈ ਰਹੇ ਕੀ ਕਿਉਂਕਿ ਮੈਂ ਅਕਾਲ ਤਖਤ ਕਰਕੇ ਚੁੱਪ ਬੈਠਾ ਮੈਂ ਨਹੀਂ ਕੁਝ ਮੇਰੀ ਲਿਮਿਟੇਸ਼ਨ ਹੈ ਮੇਰਾ ਆਪ ਦਾ ਸੁਭਾਅ ਹੀ ਆ ਮੈਂ ਨਹੀਂ ਚਾਹੁੰਦਾ ਬਈ ਕੋਈ ਗੱਲ ਕੀਤਾ ਜਮੇ ਜਿੰਨਾ ਚਿਰ ਅਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਨਹੀਂ ਆਉਂਦਾ ਪਰ ਸਮਝਦਾ ਆਂਦੀ ਆ ਨਾ ਤੇ ਐਡਾ ਬੰਦਾ ਕਹਿੰਦੇ ਹੁੰਦੇ ਬਦਨਾਮੋਂ ਬਦਨਾਮ ਬੁਰਾ ਕਿ ਜਿਹੜਾ ਬੰਦਾ ਭਿਆਰਬੀਆਂ ਦੇ ਮਹਾਰਾਜ ਦੇ ਅੰਗ-ਅੰਗ ਖਲਾਰਨ ਵਾਲੇ ਕੇਸਾਂ ਦੇ ਵਿੱਚ ਲੜਿੰਦਾ ਲੜਿੰਦਾ ਨੇ ਗ੍ਰਿਫਤਾਰੀ ਵੀ ਹੋ ਗਈ ਤੇ ਅੱਜ ਉਹਨੂੰ ਇੱਕ ਹੀਰੋ ਬਣਾ ਕੇ ਬੜੇ-ਬੜੇ ਪੱਦਰ ਦੇ ਉੱਤੇ ਪੇਸ਼ ਕੀਤਾ ਜਾ ਰਿਹਾ ਇਹ ਪੜਦੇ ਕੇ ਪਿੱਛੇ ਕੀ ਹੈ ਤੁਸੀਂ ਮੇਰੇ ਤੋਂ ਬਿਹਤਰ ਸਮਝਦੇ ਹੋ ਜੀ ਗੁਰਪਤਵ ਦਾਲਾ ਬੇਦਮੀਆਂ ਹੋਈਆਂ ਨੇ ਜੀ ਗੁਰਪਤਵ ਦਾਲਾ ਪਾਗਲ ਫੜੇਗੇ 30 ਪਲੇਅਰ ਦੇ ਬਿਆਨਾਂ ਦੇ ਤਿਆਰ ਤੇ ਸਖੀਰ ਬਾਦਲ ਵੱਲੋਂ ਪੁਸ਼ਟੀ ਕਰਨ ਮੰਗਿਆ ਗਿਆ ਦੇਖੋ ਮੇਰੀ ਗੱਲ ਸੁਣੋ ਜੇ ਮੈਂ ਹੁਣ ਇਹ ਗੱਲ ਤੇ ਚੱਲੂਗਾ ਉਹ ਠੀਕ ਹੈ ਵੀ ਹੋ ਸਕਦਾ ਹੋਵੇ ਜਿਹੜਾ ਬੰਦਾ ਕੋ ਪੰਜ ਤੋਂ ਸਿੱਖ ਕੇ ਆਇਆ ਉਹ ਦਿਨ ਜਦੋਂ ਮਿਲਗੇ ਰੱਖਦਾ ਆ ਤੇ ਉਹ ਉਹ ਅਕਾਲ ਤਖਤ ਤੋਂ ਤੇ ਐਕਸ਼ਨ ਲੈ ਸਕਦਾ ਪਾਰਾ ਮੌਜੂਦਾ ਸਮੇਂ ਦੀਆਂ ਵੀ ਘਟਨਾਵਾਂ ਕੁਝ ਹੋਈਆਂ ਜਿਨ੍ਹਾਂ ਦੇ ਵਿੱਚ ਬਹੁਤ ਕੁਝ ਹੋ ਗਿਆ ਉਹ ਮੈਂ ਹਾਲੇ ਮੂੰਹੋਂ ਨਹੀਂ ਕਹਿਣੀ ਆ ਉਹ ਮੈਂ ਬਾਅਦ ਚ ਕਹਾਂਗਾ ਪਰ ਜਦ ਨੂੰ ਪਾਰਗ ਸਿਧਾਈ ਕਰਾ ਦੇ ਦਿੱਤਾ ਜਾਂਦਾ ਦਵਾਈ ਤੌਰ ਤੇ ਇਹਨੂੰ ਅਫਸਰ ਕਰਾ ਦੇ ਦਿੱਤਾ ਇਹਦਾ ਪਰਦੀਪ ਕਲੇਰ ਇਹੋ ਜਿਹਾ ਨਹੀਂ ਹੈਗਾ ਪਰ ਫਿਰ ਵੀ ਇਹਨੂੰ ਬਖਸ਼ਿਆ ਜਾਂਦਾ ਇਹ ਕਿਉਂ ਬਖਸ਼ਿਆ ਜਾ ਰਿਹਾ ਇਹ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਬਿਹਤਰ ਜਾਣਦੇ ਹੋ ਇਹ ਸਿਰਫ ਇੱਕ ਤੂਲ ਦੇ ਤੌਰ ਤੇ ਵਰਤਿਆ ਜਾ ਰਿਹਾ ਮੇਰਾ ਕੋਈ ਨਹੀਂ ਮੇਰਾ ਮੈਂ ਲੀਗਲ ਐਸਪੈਕਟ ਤੋਂ ਬੋਲਦਾ ਮੇਰਾ ਇਹਦੇ ਪਿੱਛੇ ਇੱਕ ਕਾਰਨ ਬੋਲਣ ਦਾ ਆ ਕਿ ਇੱਕ ਬੰਦਾ ਇੱਕ ਥਾਣੇ 'ਚ ਤਿੰਨਾਂ ਕੇਸਾਂ ਜੜੇਂਦਾ ਤੇ ਕੋਰਟਾਂ ਦੇ ਵਿੱਚੋਂ ਆ ਪੀਓ ਹੋ ਚੁੱਕਾ ਹੋਵੇ ਤੇ ਫੇਰ ਯਾਰੋ ਬੰਦੇ ਦੀ ਇੱਕ ਥਾਣੇ ਦੇ ਵਿੱਚ ਵੀ ਇੱਕ ਚ ਗ੍ਰਿਫਤਾਰੀ ਪੈਂਦੀ ਤੇ ਦੋਹਾਂ ਦੇ ਵਿੱਚ ਗ੍ਰਿਫਤਾਰੀ ਕੋਈ ਨਹੀਂ ਫਿਰ ਕੀ ਹੈ ਇਹਦੇ ਪਿੱਛੇ ਆਪਾਂ ਨੂੰ ਸਮਝ ਆ ਜਾਂਦੀ ਚੰਗੀ ਤਰ੍ਹਾਂ ਕੋਰਟਾਂ ਦੇ ਫੈਸਲੇ ਆ ਕੋਰਟਾਂ ਦੇ ਆ ਪ੍ਰਾਪਰਟੀ ਅਟੈਚ ਆ ਹੋ ਰਿਹਾ ਤੇ ਮੈਂ ਤਾਂ ਆ ਬੈਠੇ ਆਪਣੇ ਸਿਆਲਕਾ ਸਾਹਿਬ ਜੇ ਕੋਈ 20 40000 ਦਾ ਕਿਸੇ ਨੇ ਠੱਗੀ ਮਾਰੀ ਹੋਵੇ ਨਾ ਅੱਜ ਕੱਲ ਏਜੰਟਾਂ ਦੇ ਕੇਸ ਬਹੁਤ ਆਉਂਦੇ ਆ ਤੇ ਉਹ ਫਿਰ ਤੁਸੀਂ ਦੇਖ ਲਾ ਵੀ ਦੋ ਦੋ ਦਿਨ ਮਹੀਨੇ ਚਾਰ ਚਾਰ ਮਹੀਨੇ ਜਵਾਨਤੇ ਨਹੀਂ ਹੁੰਦੀ ਇਹ ਤਾਂ 295 ਇਹਦੇ ਵੱਡੇ ਕੇਸ ਦੇ ਵਿੱਚ ਗਰੰਟਡ ਆ ਅਸੀਂ ਕਾਨੂੰਨੀ ਤੌਰ ਤੇ ਵਿਰੋਧ ਕੀਤਾ ਜਾਊਗਾ ਅਸੀਂ ਬਿਲਕੁਲ ਅਸੀਂ ਆਪਣੀ ਟੀਮ ਲਾਈ ਆ ਉਹ ਜਿਹੜੀ ਟੀਮ ਆ ਅਸੀਂ ਮਲੰਕਣ ਕਰ ਰਹੇ ਆ ਅਸੀਂ ਪਹਿਲਾਂ ਮਿਲਣਾ ਭਗਵੰਤ ਮਾਨ ਜੀ ਨੂੰ ਉਹ ਤੋਂ ਬਾਅਦ ਜੇ ਨਾ ਸਾਨੂੰ ਸਮਾਂ ਦੇਣ ਚੰਗੀ ਗੱਲ ਸਮਾਂ ਦੇਣ ਤਾਂ ਵਧੀਆ ਗੱਲ ਹੈ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਜੇ ਨਹੀਂ ਸਮਾਂ ਦਿੰਦੇ ਸਾਨੂੰ ਫਿਰ ਗਵਰਨਰ ਨੂੰ ਵੀ ਅਪਰੋਚ ਕਰਾਂਗੇ ਉਸ ਤੋਂ ਬਾਅਦ ਫੇ ਕੋਟਾਂ ਦਾ ਵੀ ਬੁਹਾ ਪੋਲਾ ਪਰ ਮੈਂ ਸਮਝਦਾ ਪੰਜਾਬ ਦਾ ਮੁੱਖ ਮੰਤਰੀ ਕਿਸੇ ਪਾਰਟੀ ਵਿਸ਼ੇਸ਼ ਦਾ ਨਹੀਂ ਹੁੰਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ ਆ ਸਾਡੇ ਜਿਹੜੀਆਂ ਗੱਲਾਂ ਇਹ ਵੀ ਸਾਡੀਆਂ ਬਾਜਵਿਆ ਤੇ ਸਰਕਾਰ ਜਿਹੜੀ ਆ ਉਹਦੇ ਕੋਲੋਂ ਚਲੋ ਅਸੀਂ ਤਾਂ ਚੋਣੇ ਹੋਏ ਆ ਲੋਕ ਵੀ ਇਨਸਾਫ ਮੰਗਦੇ ਹੀ ਆ ਨਾ ਪਈ ਆ ਜਿਹੜਾ ਇਹ ਕੀ ਇਹਦੇ ਪਿੱਛੇ ਇਨਸਾਬ ਆ ਇਸ ਕਰਕੇ ਉਹਨਾਂ ਨਾਲ ਬੈਠ ਕੇ ਗੱਲ ਕਰਕੇ ਹੋਰ ਵੀ ਜਿਹੜੀਆਂ ਗੱਲਾਂ ਹੋਣਗੀਆਂ ਉਹ ਵੀ ਡਿਸਕਸ ਕਰਾਂਗੇ ਬਦਗੀ ਲੱਖ ਮਾਰਮ ਪ੍ਰਭਾ ਕੇ ਵੀ ਸਮਾਂ ਨਹੀਂ ਲੈ ਸਕੇ ਤੇ ਕੀ ਸਰਕਾਰਾਂ ਸਾਨੂੰ ਸਮਝਉਂਦੀਆਂ ਨੇ ਕਿ ਆਪਾਂ ਡੀਸੀ ਨੂੰ ਮਿਲਣ ਜਾਣੇ ਆਂ ਉਹ ਅਗਲੇ ਪਾਸੇ ਇੱਕ ਤਹਿਸੀਲਦਾਰ ਨੂੰ ਮੰਗ ਪੱਤਰ ਲੈ ਕੇ ਭੇਜ ਦਿੰਦਾ ਚਲੋ ਇਹ ਗੱਲਾਂ ਪੁਰਾਣੀਆਂ ਹੋ ਗਈਆਂ ਇਹ ਕੋਈ ਇੱਕ ਸਾਜਿਸ਼ ਆ ਇਹ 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 ਮੇਰੀ ਗੱਲ ਸੁਣੋ ਮੈਂ ਨਤੀਜਾ ਨਤੀਜਾ ਨਿਕਲੂਗਾ ਨਤੀਜਾ ਇਸ ਕਰਕੇ ਨਿਕਲਿਆ ਨਤੀਜਾ ਨਾ ਕੱਢਣ ਲਈ ਆ ਸਾਰਾ ਕੁਝ ਹੋ ਰਿਹਾ ਹਾ ਜਿੰਨਾ ਕੋ ਸਾਰਾ ਕੁਝ ਹੋ ਰਿਹਾ ਨਤੀਜਾ ਕੱਢਣ ਚ ਅੱਜ ਕੌਮ ਇਕੱਠਾ ਇਕੱਠੀ ਹੋ ਜਾਏ ਨਤੀਜਾ ਦਾ ਸਵੇਰੇ ਨਿਕਲੇ ਆਊਗਾ ਸਰਦਾਰ ਜੀ ਮੀਟਿੰਗ ਦੀ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਉਹਦੇ ਦੇ ਵਿਭਾਗੀ ਤੌਰ ਤੇ ਹੁਣ ਤੱਕ ਕੀ ਕਾਰਵਾਈ ਹੋਈ ਹੈ ਜੀ ਉਹ ਦੇਖੋ ਈਦਾ ਆ ਕਿਉਂਕਿ ਸਾਡਾ ਜਿਹੜਾ ਇੱਥੇ ਹੁਣ ਤਾਂ ਡਿਪਾਰਟਮੈਂਟ ਡਿਪਾਰਟਮੈਂਟਲ ਵੱਖਰਾ ਹੁੰਦਾ ਉਹ ਬੜੀ ਮੰਦਭਾਗੀ ਘਟਨਾ ਵਾਪਰੀ ਪਹਿਲਾਂ ਤਾਂ ਵਿਚਾਰਾ ਅਨਪੋਲ ਪੋਨੇ ਦੇ ਵਿੱਚ ਰਗੜਿਆ ਗਿਆ ਤੇ ਦੂਜਾ ਜਿਹੜਾ ਆ ਕਿਉਂਕਿ ਪੁਲਿਸ ਨੇ ਪਰਚਾ ਦਰਜ ਕਰ ਲਿਆ ਉਹਦੀ ਇਨਵੈਸਟੀਗੇਸ਼ਨ ਜਾਰੀ ਆ ਹੁਣ ਮੈਂ ਬੋਲੂਗਾ ਐਸ ਟੇਡੀ ਸਟੇਜ ਦਾ ਚੰਗਾ ਨਹੀਂ ਲੱਗੂਗਾ ਬਾਕੀ ਜਿਹੜੇ ਸਾਡੇ ਮੁਲਾਜ਼ਮ ਆ ਉਹ ਜਿਹੜੇ ਕਿਉਂਕਿ ਇੱਕੋ ਹੀ ਆ ਸਾਡਾ ਮੁਲਾਜ਼ਮੋਂ ਦੇ ਵਿੱਚੋਂ ਦੋ ਦੋ ਚਲੋ ਉਹ ਦੋਏ ਅਸੀਂ ਜਿਹੜੇ ਆ ਸਸਪੈਂਡ ਕਰ ਦਿੱਤੇ ਮਦਾਨੀ ਸਪਸ਼ਟ ਕਰ ਕੋਈ ਨਹੀਂ ਦਿੱਤੇ ਜਦ ਤੱਕ ਕੀਤਾ ਗਿਆ ਕੀ ਕਰਨਾ ਚਾਹੋਗੇ ਸੁਬੀਰ ਬਾਦਰਾ ਹਰੋਂ ਦਾ ਜਦ ਤੱਕ ਕੀਤਾ ਗਿਆ ਸਪਸ਼ਟ ਕਰ ਹੋਰ ਕਿਤਰਾ ਦੇਖਦੇ ਹੋ ਇਹਦੇ ਬਾਰੇ ਮੈਂ ਕੁਝ ਨਹੀਂ ਕਿਉਂਕਿ ਕੱਲ ਤੱਕ ਸਾਹਿਬ ਜਾਣਦੇ ਮੈਂ ਤੁਹਾਡਾ ਇਹ ਫੀਡਬੈਕ ਨਿਕਰਨ ਸੀ ਕਿ ਤੁਸੀਂ ਅੱਜ ਸਪਸ਼ਟ ਕਰਵਾਉਣੀ ਹੈ ਇਹ ਫਾਈਲ ਦਾ ਬੰਦਾ ਸੁਭਾਸ਼ ਦੇ ਕਰਨੇ ਦੇ ਰਿਹਾ ਹਾਂਜੀ ਸੁਭਾਸ਼ ਦੇ ਕਰਨੇ ਮੈਂ ਦੇ ਰਿਹਾ ਨਹੀਂ ਤੁਸੀਂ ਜਵਾਬ ਮੈਂ ਮੈਂ ਜਵਾਬ ਮੰਗ ਰਿਹਾ ਮੈਂ ਮੈਂ ਨਹੀਂ ਮੇਰੀ ਗੱਲ ਪ੍ਰਦੀਪ ਕਲੇਰ ਪ੍ਰਦੀਪ ਪ੍ਰਦੀਪ ਇੱਕ ਮਿੰਟ ਪ੍ਰਦੀਪ ਕਲੇਰ ਦਾ ਤੇ ਬਾਬੇ ਵਾਲਾ ਮੈਂ ਜਵਾਬ ਮੰਗ ਰਿਹਾ ਆ ਦੂਜਾ ਜਿਹੜਾ ਸਾਡੇ ਤੁਸੀਂ ਦਿੱਤਾ ਪੇਜੀ ਸ਼ੋਮਣੀ ਕਮੇਟੀ ਨੇ ਉਹ ਕਲੋਜ਼ਰ ਰਿਪੋਰਟ ਦੇ ਵਿੱਚ ਉਹਦੀ ਮਦਦ ਕੀਤੀ ਇਹਦਾ ਮੈਂ ਜਵਾਬ ਦਿੱਤਾ ਜੀ ਜੀ ਮੈਂ ਉਹ ਤੇ ਆ ਮੈਂ ਕੋਈ ਨਹੀਂ ਮੈਂ ਸਭਾਤੀ ਕਰਨ ਦੇ ਦੇ ਰਿਹਾ ਪਹਿਲਾਂ ਬਾਜਾ ਆਪਣਾ ਬਾਪ ਸੁਣਾਓ ਤੁਸੀਂ ਹਾਂ ਜੀ ਤੁਸੀਂ ਹਫਤੇ ਬਾਅਦ ਤੁਸੀਂ ਜਵਾਬ ਦੇ ਰਹੇ ਇੱਕ ਹਫਤਾ ਹੋ ਗਿਆ ਪ੍ਰਦੀਪ ਲੇਨ ਨੂੰ ਚੈਨਲਾਂ ਤੇ ਆਉਂਦਿਆਂ ਨੂੰ ਮੈਂ ਤੁਹਾਡੇ ਅੱਗੇ ਇਹ ਬੇਨਤੀ ਕਰਨਾ ਚਾਹ ਰਿਹਾ ਸੀਗਾ ਹੱਥ ਜੋੜ ਕੇ ਇਹ ਬੇਨਤੀ ਹੈ ਤੁਸੀਂ ਪ੍ਰਧਾਨ ਨੂੰ ਸਾਨੂੰ ਕੋਈ ਨਾ ਕੁਝ ਬੁਲਾਰੇ ਜਿਹੜੇ ਆ ਸਾਨੂੰ ਜ਼ਰੂਰ ਦਿੱਤੇ ਜਾਣ ਚੈਨਲਾਂ ਤੇ ਪਿਠਾਉਣ ਵਾਲੇ ਜਿਹੜੇ ਸਾਡੀ ਸਿੱਖ ਪੌਣ ਦੀ ਵਹੀ ਗੱਲ ਮੈਂ ਇਹ ਤੁਹਾਨੂੰ ਕਹਿ ਰਿਹਾ ਸੀਗਾ ਕਿ ਅਸੀਂ ਇੱਕ ਹਫ਼ਤੇ ਬਾਅਦ ਆ ਕੇ ਤੁਸੀਂ ਆਪਣਾ ਜਵਾਬ ਦੇਈਂ ਕਰ ਰਹੇ ਹੋ ਚਲੋ ਮੈਂ ਮੈਂ ਕੁਛ ਨਹੀਂ ਹੋ ਇਹ ਕਿ ਜੋ ਤੁਸੀਂ ਅੱਜ ਕਾਰਜ ਕੀ ਹੈ ਇੱਕ ਹਫਤਾ ਪਹਿਲੋਂ ਨਹੀਂ ਸੀ ਜਵਾਬ ਮੈਂ ਮੈਂ ਮੈਨੂੰ ਬੁਲਾ ਰਹੇ ਦੇ ਦਿਓ ਗੁਜਰ ਸਿੰਘ ਗਰੇਵਾਲ ਤੋਂ ਇਲਾਵਾ ਕੋਈ ਬੁਲਾਣਾ ਨਹੀਂ ਹੈਗਾ ਨਾ ਸਾਡਾ ਕੋਈ ਫੋਨ ਚੁੱਕਦਾ ਜੀ ਕੋਈ ਵੀ ਆ ਪਾਣੀ ਨਿਊਜ਼ 80 ਨਾਲੇ ਭਾਜੀ ਇੱਥੇ ਬੈਠੇ ਆਪਾਂ ਮੈਂ ਜੀ ਤੋਂ ਬੈਠੇ ਆਪਾਂ ਮੈਂ ਹੋਰ ਐ ਸਾਨੂੰ ਡਿਬੇਟ ਵਾਸਤੇ ਵੀ ਚਾਹੀਦੇ ਹੁੰਦੇ ਬੁਲਾ ਰਹੇ ਮੈਂ ਹੱਥ ਬੰਨ੍ਹ ਕੇ ਬੇਨਤੀ ਹੈ ਮੈਂ ਸਾਡਾ ਬੁਲਾ ਰਹੇ ਦੇ ਛੱਡੋ ਠੀਕ ਆ ਪਰ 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 ਮੈਂ ਇੱਕ ਤੁਹਾਡੇ ਹੁਣ ਮੀਡੀਅਮ ਤੋਂ ਕਿਉਂਕਿ ਤੁਸੀਂ ਕੁਐਰੀ ਪਾਤੀ ਆ ਜੀ ਪ੍ਰੈਸ ਹਮੇਸ਼ਾ ਇੰਪਾਰਸ਼ਲ ਹੁੰਦੀ ਆ ਹਮੇਸ਼ਾ ਇੰਪਾਰਸ਼ਲ ਹੁੰਦੀ ਆ ਪਰ ਅੱਜ ਤੁਸੀਂ ਮੈਨੂੰ ਗੁੱਸਾ ਨਾ ਕਰੋ ਮੇਰੀ ਗੱਲ ਦਾ ਸ਼ਾਇਦ ਗੁੱਸਾ ਕਰ ਜਾਓ ਲੋਕ ਜਾਣਦੇ ਆ ਹਰ ਚੈਨਲ ਤੇ ਕੀ ਹੋ ਰਿਹਾ ਇੰਪਾਰਸ਼ਲਟੀ ਆ ਜਾਂ ਪਾਰਸ਼ਲਟੀ ਆ ਇਹ ਮੈਂ ਨਹੀਂ ਨਹੀਂ ਮੈਂ ਮੈਂ ਕਹਿ ਰਿਹਾ ਪ੍ਰੈਸ ਹਮੇਸ਼ਾ ਹੀ ਆਲਵੇਇਜ਼ ਫਾਰ ਜਸਟਿਸ ਪ੍ਰੈਸ ਆਲਵੇਇਜ਼ ਜਿਹੜੇ ਆ ਤਰਨ ਪੁੱਟ ਕੀ ਪ੍ਰੈਸ ਆਲਵੇਇਜ਼ ਨਾਟ ਫਾਰ ਐਨੀ ਹਿੰਡਰੈਂਸ ਜਿਹੜੀ ਹੁੰਦੀ ਆ ਤੇ ਪ੍ਰੈਸ ਨੂੰ ਵੀ ਆਪਣਾ ਰੋਲ ਨਿਭਾਉਣਾ ਚਾਹੀਦਾ ਬਾਕੀ ਤੁਸੀਂ ਸਹਾਇਤਾ ਦਿੱਤਾ ਉਹ ਜੈਨ ਮੈਂ ਕਰੂੰਗਾ ਇੱਥੇ ਵੀ ਜਿਹੜਾ ਬੰਗਲਾਦੇਸ਼ ਦੇ ਵਿੱਚ ਜੋ ਮਾਹੌਲ ਬਣਿਆ ਆ ਉੱਥੇ ਜਿਹੜੇ ਗੁਰਦੁਆਰੇ ਕੀ ਇੱਥੇ ਠੀਕਾ ਕਿਵੇਂ ਜਿਆ ਦੇਖੋ ਦੇਖੋ ਸ੍ਰੀ ਹਮਣੀ ਗੁਰਦੁਆਰਾ ਪਰਮੰਦਰ ਕਮੇਟੀ ਸ਼ੁਰੂ ਤੋਂ ਹੀ ਸਾਰਿਆਂ ਕਾਰਜਾਂ ਦੀ ਤੱਤਸੀਲ ਰਹਿੰਦੀ ਆ ਪਹਿਲਾਂ ਅਫਗਾਨਿਸਤਾਨ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਉਦ ਵੀ ਅਸੀਂ ਆਪਣੇ ਸਾਰੇ ਸਿੱਖ ਭਾਈਚਾਰਾ ਉੱਥੇ ਰਿਹਾ ਨਹੀਂ ਤੇ ਉਦੋਂ ਅਸੀਂ ਫੇਰ ਉਹ ਯਤਨ ਵੀ ਕੀਤਾ ਵੀ ਜਿਹੜੇ ਗੁਰਦੁਆਰੇ ਉਹਨਾਂ ਨੂੰ ਤੋ ਕਿ ਹੋਰ ਕਰੀਏ ਪਰ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ ਹੁਣ ਬੰਗਲਾਦੇਸ਼ ਚ ਵੀ ਮਿਨਿਓਰਿਟੀ ਕਮਿਊਨਿਟੀ ਕਿਤੇ ਵੀ ਹੋਵੇ ਤੇ ਮਿਨਿਓਰਿਟੀ ਕਮਿਊਨਿਟੀ ਲਈ ਅਸੀਂ ਹਮੇਸ਼ਾ ਖੜਦੇ ਆਂ ਪਰ ਜਿਹੜੀ ਮਿਨਿਓਰਿਟੀ ਕਮਿਊਨਿਟੀ ਬੰਗਲਾਦੇਸ਼ ਚ ਰਹਿ ਰਹੀ ਆ ਚਾਹੇ ਸੇਖਿਆ ਚਾਹੇ ਹਿੰਦੂ ਰੂਪ ਦੇ ਵਿੱਚ ਤੇ ਉਹ ਮੁਲਕਾਂ ਦੇ ਜਿਹੜੇ ਮੇਜੋਰਿਟੀ ਵਾਲੇ ਉਹਨਾਂ ਨੂੰ ਵੀ ਕੋਈ ਦੇਖਣਾ ਚਾਹੀਦਾ ਕਿ ਮਿਨਿਓਰਿਟੀ ਦੇ ਉੱਤੇ ਤਸ਼ੱਦਦ ਨਾ ਕੀਤਾ ਜਾਵੇ ਕੀ ਦੇ ਵਿੱਚ ਤਨਤਨ ਸਾਹਿਬ ਸਤਿਗੁਰੂ ਛੇੜੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚੋਰੀ ਕਰਨ ਵਾਲੇ ਕੇਸ ਵਿੱਚ